ਜਲੰਧਰ ਪੱਛਮੀ ਵਿਧਾਨ ਸਭਾ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ mohinder bhagat ਨੇ ਵੱਡੀ ਜਿੱਤ ਹਾਸਲ ਕੀਤੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਆਮ ਆਦਮੀ ਪਾਰਟੀ ਦੇ ਵਰਕਰ ਅਤੇ ਸਮਰਥਕ ਜਿੱਤ ਦਾ ਜਸ਼ਨ ਮਨਾ ਰਹੇ ਨੇ। mohinder bhagat Aam Aadmi party ਦੇ ਉਮੀਦਵਾਰ ਜ਼ਿਮਨੀ ਚੋਣ ਦੇ ਵਿੱਚ ਜਿੱਤ ਹਾਸਲ ਕਰ ਚੁੱਕੇ ਨੇ। 55,246 ਵੋਟਾਂ ਹਾਸਲ ਕੀਤੀਆਂ ਨੇ mohinder bhagat ਨੇ। ਜੇਕਰ ਗੱਲ ਕਰੀਏ ਦੂਜੇ ਨੰਬਰ ਤੇ ਸ਼ੀਤਲ ਅੰਗੁਰਾਲ ਰਹੇ ਨੇ। ਸ਼ੀਤਲ ਅੰਗੁਰਾਲ ਬੀਜੇਪੀ ਦੇ ਉਮੀਦਵਾਰ ਨੇ, 17,921 ਵੋਟਾਂ ਦੇ ਨਾਲ ਉਹਨਾਂ ਨੂੰ ਵੋਟਾਂ ਹਾਸਲ ਹੋਈਆਂ ਨੇ। ਸੁਰਿੰਦਰ ਕੌਰ ਨੂੰ 16,757 ਵੋਟ ਹਾਸਲ ਹੋਈ ਹੈ। 37,325 ਵੋਟਾਂ ਦੇ ਨਾਲ mohinder bhagat ਨੇ ਸ਼ੀਤਲ ਅੰਗੁਰਾਲ ਨੂੰ ਹਰਾ ਦਿੱਤਾ ਹੈ।
ਹਾਂਜੀ ਸਰ, ਲੋਕਾਂ ਦਾ ਫਤਵਾ ਹੈ ਜੀ। 2 ਸਾਲ ਲੋਕਾਂ ਨੇ ਬੜਾ ਸੰਤਾਪ ਝੱਲਿਆ। ਇਹ ਹੁਣ ਜਲੰਧਰ ਵੈਸਟ ਨੂੰ ਆਪਾਂ ਬਿਹਤਰ ਬਣਾਉਣਾ ਹੈ। ਇੱਧਰ ਜੂਆ ਮਾਫੀਆ ਨੇ ਬਹੁਤ ਗੰਦ ਪਾਇਆ ਸੀ, ਹੁਣ ਆਪਾਂ ਉਹ ਸਾਰਾ ਸਹੀ ਕਰਨਾ ਜੀ।
ਲੋਕਾਂ ਦੇ ਵਿੱਚ ਵਿਚਰਦੇ ਸੀ, ਲੋਕਾਂ ਦੀਆਂ ਕਿਹੜੀਆਂ ਨੀਡ ਹੈਗੀਆਂ ਜੀ?
ਸਰ, ਲੋਕਾਂ ਦੀ ਨੀਡ ਹੈਗੀਆਂ ਜੀ ਸਾਫ਼ ਸੀਵਰੇਜ, ਜੋ ਸੀਵਰੇਜ ਸਹੀ ਸਿਸਟਮ ਹੋਵੇ, ਨਸ਼ਾ ਜੋ ਬੰਦ ਹੋਵੇ, ਇਹੀ ਮੇਨ ਹੈਗਾ ਜੀ। ਲੋਕਾਂ ਦੀ ਬੇਸਿਕ ਡਿਮਾਂਡ ਹੈ ਜੀ, ਜੋ ਕਿ ਹਰ ਬੰਦਾ ਚਾਹੁੰਦਾ ਜੀ।
ਸੀਵਰ ਤੋਂ ਬੜਾ ਕਹਿੰਦੇ।
ਸੀਵਰੇਜ ਦਾ ਹੈਗਾ ਖਲਾਰਾ, ਕਿਉਂਕਿ ਮੇਰੇ ਦਾਦਾ ਜੀ ਦੇ ਟਾਈਮ ਦੇ ਵਿੱਚ ਸਭ ਠੀਕ ਸੀ। ਪਿਛਲੇ 7 ਸਾਲਾਂ ਦੇ ਵਿੱਚ ਬਹੁਤ ਵੈਸਟ ਦੇ ਵਿੱਚ ਬਹੁਤ ਖਰਾਬੀ ਹੋਈ ਹੈ। ਇਹ ਹੈ।
ਬੀਜੇਪੀ ਦੇ ਕੈਂਡੀਡੇਟ ਕਹਿੰਦੇ ਕੋਈ ਹਾਰ ਕੋਈ ਜਿੱਤ, ਲੋਕਾਂ ਦਾ ਫਤਵਾ ਵਾ, ਉਹ ਮੰਨਣ ਦੇ ਪਏ ਹੁਣ।
ਸਰ, ਫਤਵਾ ਹੈ ਲੋਕਾਂ ਦਾ, ਉਹਨਾਂ ਨੂੰ ਲੱਗਣਾ ਪਤਾ ਜਦੋਂ ਘਰ ਵੇਹਲੇ ਬਹਿਣਗੇ, ਇਹਨਾਂ ਨੂੰ ਲੱਗੂਗਾ ਪਤਾ ਕਿ ਕੀ ਚੀਜ਼ ਹੁੰਦੀ, ਕਿਉਂਕਿ ਇਹਨਾਂ ਦੀ ਰੋਜੀ ਰੋਟੀ ਸੀ। ਇਹ ਵਿਧਾਇਕ ਬਣਨਾ ਇਹਨਾਂ ਦੀ ਰੋਜੀ ਰੋਟੀ ਸੀ, ਇਹਨਾਂ ਦੀ ਰੋਜੀ ਰੋਟੀ ਬੰਦ ਹੋ ਗਈ ਹੈ।
ਉਹ ਕਹਿੰਦੇ ਜਦੋਂ ਲੀਡਰ ਨੇ ਵੋਟ ਮੰਗਣੀ, ਬੂਹਾ ਖੜਕਾਇਆ ਜਾਂਦਾ, ਹੱਥ ਜੋੜੇ, ਜਦੋਂ ਬਣ ਜਾਂਦੇ ਮੁੜ ਕੇ ਕਿਸੇ ਦੀ ਹਾਲ ਨਹੀਂ ਪੁੱਛਦੇ।
ਇਹ ਤੇ ਸਰ ਸਾਡੇ ਮੇਰੇ ਦਾਦਾ ਜੀ ਨੇ ਦੱਸਾਇਆ ਜੀ, ਤੁਹਾਨੂੰ ਪਤਾ ਹੀ ਹੈ, ਦਾਦਾ ਜੀ ਦੇ ਬੈੱਡਰੂਮ ਤੱਕ ਲੋਕੀ ਆ ਜਾਂਦੇ ਸੀ। ਆਪਾਂ ਕਦੀ ਇਦਾਂ ਦਾ, ਆਪਾਂ ਸੇਵਾ ਕਰਨ ਆਏ ਜੀ, ਰਾਜ ਕਰਨ ਨਹੀਂ ਆਏ।
ਕਿੰਨੇ ਲੀਡ ਨਾਲ ਜਾਓਗੇ ਅੱਗੇ?
ਸਰ, 30,000।
Challenge?
Challenge sir, challenge.
Mann ਸਾਹਿਬ ਨੇ ਲੱਗਦਾ ਕਿ ਜੋ ਗਰਾਊਂਡ ਦੇ ਵਾਅਦੇ ਕੀਤੇ ਪੂਰੇ ਹੁੰਦੇ ਪਏ ਨੇ।
ਬਿਲਕੁਲ ਸਰ, ਬਿਲਕੁਲ, ਸਾਰੇ ਹੋਣਗੇ ਵਾਅਦੇ 100%। ਮਾਨ ਸਾਹਿਬ ਇੱਧਰ ਹੀ ਆ ਗਏ, ਜਲੰਧਰ 'ਚ ਹੀ ਆ ਗਏ ਜੀ ਹੁਣ।
ਜਲੰਧਰ ਜਾ
ਉਹਨਾਂ ਨੇ ਆਪੀ ਜਲੰਧਰ ਵੈਸਟ ਹਲਕਾ ਜਲੰਧਰ।
ਉਹਨਾਂ ਦੀ ਧਰਮ ਪਤਨੀ ਬਹੁਤ ਮਿਹਨਤ ਕੀਤੀ ਕਹਿੰਦੇ ਕਿ।
ਬਹੁਤ ਮਿਹਨਤ ਕੀਤੀ, ਸਾਰਿਆਂ ਨੇ ਮਿਹਨਤ ਕੀਤੀ ਜੀ। ਇਲੈਕਸ਼ਨ ਐਕਚੁਅਲੀ ਬੁਰਾਈ ਬੁਰਾਈ ਦੇ ਉੱਪਰ ਆਪਾਂ ਸ਼ਾਇਦ ਜਿੱਤ ਕਹਿ ਸਕਦੇ ਹੋ। ਜਲੰਧਰ ਵੈਸਟ ਦੇ ਲੋਕ ਜ਼ਿਆਦਾ ਖੁਸ਼ ਨੇ ਕਿ ਇਹ ਬੰਦਾ ਗਿਆ ਇੱਧਰੋਂ, ਇਹਦੇ ਵਾਸਤੇ ਜਲੰਧਰ ਵੈਸਟ ਦੇ ਲੋਕ ਅੱਜ ਜ਼ਿਆਦਾ ਖੁਸ਼ੀਆਂ ਮਨਾਉਣਗੇ ਸਾਡੇ ਨਾਲ ਜ਼ਿਆਦਾ।
ਇਹ ਬੈਨਰ ਤਾਂ ਸ਼ੀਤਲ ਅੰਗੁਰਾਲ ਨੇ ਯੂਜ਼ ਕੀਤਾ ਸੀ, "ਬੁਰਾਈ ਪਰ ਅੱਛਾਈ ਕੀ ਜੀਤ", ਜਿਹੜਾ ਤੁਸੀਂ ਡਾਇਲੌਗ।
ਸਰ, ਤੁਹਾਨੂੰ ਪਤਾ ਹੀ ਹੈ ਕੌਣ ਬੁਰਾ ਬੁਰਾ ਹੈ, ਕੌਣ ਅੱਛਾ ਹੈ, ਸਾਰੀ ਦੱਸਣ ਦੀ ਲੋੜ ਨਹੀਂ, ਬੱਚੇ ਬੱਚੇ ਨੂੰ ਪਤਾ ਹੈ ਸਰ। ਉਹ ਬੰਦਾ ਸਰ ਜੋ ਉਹਨੇ ਗੰਦ ਘੋਲਿਆ, ਸਾਰੀ ਦੁਨੀਆ ਨੂੰ ਪਤਾ ਸਰ।
ਚੰਦਨ ਜੀ, ਚੰਦ ਹੀ ਮਿੰਟ ਰਹਿ ਗਏ ਆ, ਜੋ ਕੁਛ ਹੀ ਆਪਾਂ ਕਹਿ ਸਕਦੇ, ਕੀ ਮਹਿਸੂਸ ਕਰ ਰਹੇ ਹੋ ਇਸ ਵੇਲੇ?
ਸਰ, ਬਹੁਤ ਖੁਸ਼ ਹਾਂ ਜੀ, ਸਾਰੇ ਪਰਿਵਾਰ 'ਚ ਬਹੁਤ ਖੁਸ਼ੀ ਹੈ, ਜਲੰਧਰ ਵੈਸਟ 'ਚ ਬਹੁਤ ਖੁਸ਼ੀ ਹੈ, ਹਰ ਪਾਸੇ ਤਿਆਰੀਆਂ ਦਾ ਦੌਰ ਚੱਲ ਰਿਹਾ ਜੀ। ਹੁਣ ਆਪਾਂ ਜਨਤਾ ਦੀ ਸੇਵਾ ਕਰਨੀ ਜੀ ਅਗਲੇ 2.5 ਸਾਲ। ਸਾਡਾ ਇਹ ਸੰਕਲਪ ਹੈਗਾ ਕਿ ਜਲੰਧਰ ਵੈਸਟ ਨੂੰ ਬੈਸਟ ਬਣਾਉਣਾ।
ਚੈਲੰਜ ਤਾਂ ਬਹੁਤ ਕਰਦੇ ਰਹੇ ਨੇ ਬੀਜੇਪੀ ਦੇ ਕੈਂਡੀਡੇਟ ਸਟੇਟ ਦੇ ਉੱਪਰ ਕਿ ਮੈਨੂੰ ਦਬਾਇਆ ਜਾ ਰਿਹਾ, ਪਰਚੇ ਕੀਤੇ ਜਾ ਰਹੇ ਨੇ ਮੇਰੇ ਬੰਦੇ ਤੋਂ।
ਸਰ, ਉਹ ਰਾਖੀ ਸਾਵੰਤ ਆਈ ਕੁਝ ਵੀ ਬੋਲ ਸਕਦੇ।
ਪੱਕੀ ਗੱਲ ਹੈ ਜੀ?
ਪੱਕੀ ਗੱਲ ਹੈ ਸਰ, ਇਹੀ ਉਹਦਾ ਉਹਦਾ ਰਾਜਨੀਤੀ ਏਦਾਂ ਹੀ ਹੈ, ਪ੍ਰੋਪਗੈਂਡਾ ਬੇਸ ਰਾਜਨੀਤੀ ਹੈ, ਡਿਵੈਲਪਮੈਂਟ ਬੇਸ ਰਾਜਨੀਤੀ ਨਹੀਂ ਹੈਗੀ, ਜੋ ਕਿ ਸਾਡੇ ਪਰਿਵਾਰ ਦੀ ਆਪਾਂ ਡਿਵੈਲਪਮੈਂਟ ਕਰਦੇ ਆ, ਜ਼ਿਆਦਾ ਬੋਲਦੇ ਨਹੀਂ ਹੈਗੇ।
ਸਭ ਤੋਂ ਪਹਿਲਾਂ ਕਿਹੜੇ ਮੁੱਦੇ ਤੇ ਹੱਲ ਕੀਤਾ ਜਾਵੇ?
ਸਰ, ਮੇਨ ਮੁੱਦਾ ਜੀ ਸੀਵਰੇਜ ਦਾ ਤੇ ਜਿਹੜਾ ਨਸ਼ਾ ਦਾ ਹੈਗਾ, ਬਹੁਤ ਬਹੁਤ ਗੰਦ ਪੈ ਗਿਆ ਸਰ। ਉਹ ਆਪਾਂ ਇਹਨਾਂ ਦੀ ਪਹਿਲੇ ਫੈਕਟਰੀਆਂ ਬੰਦ ਕਰਾਉਣੀਆਂ ਨਸ਼ੇ ਦੀਆਂ।
ਇਹ ਫੈਕਟਰੀਆਂ ਚੱਲਦੀਆਂ ਨੇ।
ਹਾਂਜੀ, ਬਿਲਕੁਲ ਸਰ।
ਆ ਬਿਲਕੁਲ ਜੀ।